Commissionerate Police Amritsar ਦੇ ਸਾਡੇ ਸਾ- ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਏਡੀਸੀਪੀ ਹੈੱਡਕੁਆਟਰ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ ਅਠੱਤਰ ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ O T P ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕ੍ਰਾਈਮ ਅੱਜਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਾਰ।